ਹਾਂਜੀ, ਤੁਸੀਂ ਕਿਸ ਵੈਬਸਾਈਟ ਤੇ ਯਕੀਨ ਕਰ ਸਕਦੇ ਹੋ ਜਿੱਥੇ ਫੇਕ ਨੋਟੀਫਿਕੇਸ਼ਨ ਨਹੀਂ ਆਉਂਦਾ? ਪੀਐਸ ਟੈਟ ਬਾਰੇ ਕਾਫੀ ਜਿਹੜੇ ਸਟੂਡੈਂਟ ਕਮੈਂਟ ਵਾਰ-ਵਾਰ ਭੇਜ ਰਹੇ ਆ, ਪੁੱਛ ਰਹੇ ਨੇ ਕਿ ਫੇਕ ਨੋਟੀਫਿਕੇਸ਼ਨ ਹੈ ਜਾਂ ਰੀਅਲ ਹੈ, ਉਸ ਤੇ ਗੱਲ ਕਰਾਂਗੇ। ਸਭ ਤੋਂ ਪਹਿਲੀ ਤਾਂ ਵੈਬਸਾਈਟ ਇਹੀ ਹੈ ਜਿਹੜੀ ਤੁਹਾਡੇ ਸਾਹਮਣੇ ਦਿਖ ਰਹੀ ਹੈ, P S TET ਦੋ ਹਜ਼ਾਰ ਤੇਈ ਡੋਟ ਓ ਆਰ ਜੀ। ਇਸ ਵੈਬਸਾਈਟ ਤੇ ਜਦੋਂ ਵੀ ਅਸੀਂ ਲੌਗਇਨ ਕਰਾਂਗੇ, ਤੁਹਾਡੇ ਅੱਗੇ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਦੇਖੋ, ਪਿਛਲਾ ਪੀਐਸ ਟੈਟ ਸਾਰਾ ਸ਼ਡਿਊਲ, ਸਾਰਾ ਕੁਝ ਸਿਲੇਬਸ ਇਸ ਵੈਬਸਾਈਟ ਤੇ ਹੀ ਆਇਆ ਸੀ। ਇਸ ਤੋਂ ਬਾਅਦ ਜਿਹੜੀ ਦੂਸਰੀ ਵੈਬਸਾਈਟ ਹੈ ਜਿਸ ਤੇ ਅਸੀਂ ਵਿਸ਼ਵਾਸ ਕਰ ਸਕਦੇ ਹਾਂ, ਉਹ ਵਾਲੀ ਇਹ ਹੈ, ਜਿਸ ਦਾ ਨਾਮ ਹੈ P S E B dot A C dot in। ਇਸ ਵੈਬਸਾਈਟ ਤੇ ਜਦੋਂ ਵੀ ਅਸੀਂ ਸਰਚ ਕਰਾਂਗੇ, ਸਰਚ ਕਰਨ ਤੋਂ ਬਾਅਦ ਇਸ ਵੈਬਸਾਈਟ ਤੇ ਤੁਹਾਨੂੰ ਇੱਕ ਪ੍ਰੈਸ ਨੋਟਿਸ ਵਾਲਾ ਸੈਕਸ਼ਨ ਦਿਖਾਈ ਦੇਊਗਾ। ਉਸ ਤੇ ਕਲਿੱਕ ਕਰਕੇ ਤੁਸੀਂ ਦੇਖ ਸਕਦੇ ਹੋ, ਉੱਥੇ ਵੀ ਪੀਐਸਟੈਟ ਦਾ ਨੋਟੀਫਿਕੇਸ਼ਨ ਆ ਸਕਦਾ ਹੈ। ਕਿਹੜਾ ਪ੍ਰੈਸ ਨੋਟਿਸ ਵਾਲਾ? ਆਹ ਵਾਲਾ ਤੁਸੀਂ ਦੇਖ ਸਕਦੇ ਹੋ। ਇੱਥੇ ਤੁਸੀਂ ਜਿੱਥੇ ਲਿਖਿਆ ਪ੍ਰੈਸ ਨੋਟਿਸ ਸਰਕਲ, ਇਹ ਤੇ ਕਲਿੱਕ ਕਰਕੇ ਦੇਖ ਸਕਦੇ ਹੋ P S E B Punjab school ਸਿੱਖਿਆ ਐਜੂਕੇਸ਼ਨ ਬੋਰਡ ਦੀ ਵੈਬਸਾਈਟ। ਅਗਲੀ ਵੈਬਸਾਈਟ ਹੈ S S A Punjab dot O R G। ਇਸ ਵੈਬਸਾਈਟ ਤੇ ਵੀ ਤੁਸੀਂ ਕਲਿੱਕ ਕਰੋਗੇ, ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇੱਕ ਸੈਕਸ਼ਨ ਦਿਖੇਗਾ S C E R T। ਇਸ ਤੇ ਕਲਿੱਕ ਕਰਕੇ ਤੁਸੀਂ ਦੇਖੋਗੇ, ਇੱਥੇ ਵੀ ਤੁਹਾਨੂੰ ਨੋਟਸ ਪੀਐਸ ਟੈਟ ਦਾ, ਭਾਵ ਅਫੀਸ਼ੀਅਲ ਨੋਟਸ ਦੇਖਣ ਨੂੰ ਮਿਲ ਸਕਦਾ ਹੈ। ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ, ਦੋ ਹਜ਼ਾਰ ਸਤਾਰਾਂ ਦਾ notice, public notice regarding P S TET ਦੋ ਹਜ਼ਾਰ ਸਤਾਰਾਂ, ਪਹਿਲਾਂ ਇਸ ਵੈਬਸਾਈਟ ਤੇ ਆਇਆ ਸੀ। ਉਸ ਤੋਂ ਬਾਅਦ ਅਗਲੀ ਵੈਬਸਾਈਟ ਇਹ ਹੈ ਐਜੂਕੇਸ਼ਨਲ ਰਿਕਰੂਟਮੈਂਟ ਡਿਪਾਰਟਮੈਂਟ, ਜਿਹਨੂੰ ਬੋਲ ਸਕਦੇ ਹਾਂ ਐਜੂਕੇਸ਼ਨ ਰਿਕਰੂਟਮੈਂਟ ਬੋਰਡ। ਤਾਂ ਇਸ ਵੈਬਸਾਈਟ ਤੇ ਤੁਸੀਂ ਬਿਲਕੁਲ ਨੀਚੇ ਲਿਖਿਆ ਦੇਖ ਸਕਦੇ ਹੋ ਪੀ ਐਸ ਟੈਟ, ਬਲੂ ਦੇ ਵਿੱਚ ਸੈਕਸ਼ਨ 'ਚ ਲਿਖਿਆ। ਇਹ ਤੇ ਕਲਿੱਕ ਕਰਕੇ ਦੇਖੋਗੇ, ਤੁਹਾਨੂੰ ਦਿਖਾਈ ਦੇਵੇਗਾ ਕਿ ਕਿਸ ਤਰ੍ਹਾਂ ਪਹਿਲਾਂ ਪੀ ਐਸ ਟੈਟ ਦੇ ਨੋਟਸ ਇੱਥੇ ਹੀ ਜਾਂ ਓਰੀਜਨਲ ਕਹਿ ਸਕਦੇ ਹਾਂ ਨੋਟੀਫਿਕੇਸ਼ਨ ਇੱਥੇ ਹੀ ਆਉਂਦੇ ਸਨ। ਦੇਖ ਸਕਦੇ ਹੋ ਪੀ ਐਸ ਟੈਟ ਵਨ, ਟੂ, ਠੀਕ ਹੈ, ਸਾਰਾ ਕੁਝ ਦੋ ਹਜ਼ਾਰ ਅਠਾਰਾਂ ਦਾ ਇੱਥੇ ਹੀ ਆਇਆ ਸੀ। ਤੁਸੀਂ ਵੀ ਲੰਮੇ ਸਮੇਂ ਤੋਂ ਪੀਐਸ ਟੈਟ ਦੇ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਉਮੀਦ ਛੱਡ ਚੁੱਕੇ ਹੋ। ਤੁਸੀਂ ਵੀ ਇਸ ਸਟੂਡੈਂਟ ਦੀ ਤਰ੍ਹਾਂ ਸਾਡੇ ਨਾਲ ਜੁੜ ਸਕਦੇ ਹੋ। ਅੱਠ ਸਾਲਾਂ ਤੋਂ ਬਾਅਦ ਪੀਐਸ ਟੈਟ ਜਿਨ੍ਹਾਂ ਨੇ ਪਾਸ ਕੀਤਾ, ਦਵਿੰਦਰ ਸਿੰਘ ਨੇ, ਉਹਨਾਂ ਦੀ ਤਰ੍ਹਾਂ ਤੁਸੀਂ ਵੀ ਫ੍ਰੀ ਵੀਡੀਓ ਰਾਹੀਂ YouTube channel ਤੇ ਕਲਾਸਾਂ ਦੇਖ ਕੇ ਆਪਣਾ ਪੀਐਸ ਟੈਟ ਪਾਸ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਬਹੁਤ ਹੀ ਜ਼ਿਆਦਾ ਡੂੰਘਾਈ ਨਾਲ ਤਿਆਰੀ ਕਰਨਾ ਚਾਹੁੰਦੇ ਹੋ, ਨਵੇਂ ਹੈਗੇ ਹੋ, ਤੁਹਾਨੂੰ ਬਹੁਤ ਹੀ ਘੱਟ ਜਾਣਕਾਰੀ ਹੈ ਸਬਜੈਕਟਾਂ ਬਾਰੇ, ਤਾਂ ਸਾਡੇ ਇਹ ਪੇਡ ਕੋਰਸ ਹੈ, ਜੁਆਇਨ ਕਰ ਸਕਦੇ ਹੋ। ਪੂਰੇ ਪੰਜਾਬ ਸਭ ਤੋਂ ਘੱਟ ਫੀਸ ਤੇ ਇਹ ਕੋਰਸ ਲੈ ਸਕਦੇ ਹੋ। ਇਸ ਡੇ ਤੇ ਤੁਹਾਨੂੰ ਇਹ ਫੀਸ ਵੀ ਨਹੀਂ ਦੇਣੀ ਪਵੇਗੀ। ਹੁਣ ਜਿਹੜੀ ਫੀਸ ਇਹਨਾਂ ਕੋਰਸਾਂ ਦੀ ਤੁਸੀਂ ਦੇਖ ਸਕਦੇ ਹੋ, ਹੋਰ ਵੀ ਘੱਟ ਕੀਤੀ ਗਈ ਹੈ, ਡਿਸਕਾਊਂਟ ਕੂਪਨ ਦੇ ਦਿੱਤੇ ਗਏ ਆ। ਅੱਜ ਤੋਂ ਲੈ ਕੇ ਪੱਚੀ ਦਸੰਬਰ ਤੱਕ, ਕ੍ਰਿਸਮਸ ਡੇ ਤੱਕ ਤੁਹਾਨੂੰ ਇਹਨਾਂ ਕੋਰਸਾਂ ਦੀ ਫੀਸ ਦੇ ਵਿੱਚ ਕੂਪਨ ਪਾਏ ਗਏ ਆ। ਇਹਨਾਂ ਕੂਪਨਾਂ ਦਾ ਲਾਹਾ ਪਹਿਲੇ ਤੀਹ ਸਟੂਡੈਂਟ ਹੀ ਉਠਾ ਸਕਦੇ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਿਲਾ ਕੋਰਸ ਹੈਗਾ ਨੌਂ ਸੌ ਨੜਿਨਵੇਂ ਰੁਪਈਆਂ ਦਾ ਕੋਰਸ ਹੈ, ਅੱਠ ਸੌ ਚ ਮਿਲੇਗਾ ਤੁਹਾਨੂੰ, ਦੋ ਸੌ ਦਾ ਡਿਸਕਾਊਂਟ ਕੂਪਨ ਮਿਲੇਗਾ ਪਹਿਲੇ ਤੀਹ ਸਟੂਡੈਂਟ ਨੂੰ। ਫੁੱਲ ਐਸਐਸਟੀ ਦਾ ਕੋਰਸ ਆ, ਦੋ ਹਜ਼ਾਰ ਦਾ ਕੋਰਸ ਹੈ ਤੇ ਤੈਨੂੰ ਤਿੰਨ ਸੌ ਦਾ ਡਿਸਕਾਊਂਟ ਕੂਪਨ ਮਿਲੇਗਾ। ਪਹਿਲੇ ਤੀਹ ਸਟੂਡੈਂਟ ਨੂੰ ਸਤਾਰਾਂ ਸੌ ਦਾ ਕੋਰਸ ਪਏਗਾ। ਇਸ ਤੋਂ ਇਲਾਵਾ ਤੁਹਾਨੂੰ ਪੰਜ ਸੌ ਦਾ ਸੀਡੀਪੀ ਵਾਲਾ ਕੋਰਸ ਆ, ਇਹ ਕੋਰਸ ਸਿਰਫ ਤੁਹਾਨੂੰ ਚਾਰ ਸੌ ਦਾ ਪਏਗਾ ਤੇ ਸੌ ਰੁਪਏ ਦਾ ਡਿਸਕਾਊਂਟ ਕੂਪਨ ਹੈ ਪਹਿਲੇ ਤੀਹ ਸਟੂਡੈਂਟਾਂ ਵਾਸਤੇ।
ਇਹ ਆਫਰ ਸੀਮਤ ਸਮੇਂ ਤੱਕ ਹੀ ਹੈ ਤੇ ਸੀਮਤ ਸਟੂਡੈਂਟਾਂ ਵਾਸਤੇ ਹੀ ਹੈ। ਇਹਨਾਂ ਕੂਪਨਾਂ ਦਾ ਲਾਹਾ ਲੈਣ ਲਈ, ਡਿਸਕਾਊਂਟ ਦਾ ਫਾਇਦਾ ਉਠਾਉਣ ਲਈ ਹੁਣੇ ਹੀ ਇਸ ਐਪ M S W ਨੂੰ ਪਲੇ ਸਟੋਰ ਤੋਂ ਡਾਊਨਲੋਡ ਕਰੋ। ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵੀ ਤੁਹਾਨੂੰ ਐਪ ਦਾ ਲਿੰਕ ਮਿਲ ਜੂਗਾ। ਕਮੈਂਟ ਬਾਕਸ ਦੇ ਵਿੱਚ ਵੀ ਐਪ ਦਾ ਲਿੰਕ ਪਿੰਨ ਕੀਤਾ ਹੋਇਆ ਤੇ ਕੋਰਸਾਂ ਦੇ ਡਾਇਰੈਕਟ ਲਿੰਕ ਵੀ ਪਿੰਨ ਕੀਤੇ ਹੋਏ ਮਿਲ ਜਾਣਗੇ। ਹੁਣੇ ਹੀ ਵਿਜ਼ਿਟ ਕਰ ਸਕਦੇ ਹੋ ਇਹਨਾਂ ਕੋਰਸਾਂ ਤੇ। ਜ਼ਿਆਦਾ ਜਾਣਕਾਰੀ ਨੰਬਰ ਹੈਗਾ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ। ਇਸ ਤੇ WhatsApp message ਕਰਕੇ ਜਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰਿਓ। ਮਿਲਾਂਗੇ ਕਿਸੇ ਹੋਰ ਵੀਡੀਓ 'ਚ।